ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਕਿਸਾਨ ਵੀਰਾਂ ਨੂੰ। ਮੈਂ Gurjeet Singh, Ramcides CropScience company ਤੋਂ। ਅੱਜ ਅਸੀਂ ਆਏ ਹੋਏ ਹਾਂ ਪਿੰਡ ਗੰਦੂਏ, ਨਾਲ ਸਾਡੇ ਰਾਮਸਾਈਡ ਦੀ ਸਾਡੇ ਸੀਨੀਅਰ ਸਰ ਨੇ, ਟੀਮ ਆਈ ਹੋਈ ਹੈ। ਅਸੀਂ ਆਇਆ ਬਾਈ ਜਗਸੀਰ ਕੋਲ। ਇਹਨਾਂ ਨੂੰ ਅਸੀਂ ਨੇ 55 ਤੋਂ 60 ਦਿਨਾਂ ਤੇ ਪ੍ਰੋਡਕਟ Vesol ਕਰਵਾਇਆਗਾ ਝੋਨੇ ਤੇ, ਤੇ 80 ਤੋਂ 85 ਦਿਨਾਂ ਤੇ ਕਰਾਇਆਗਾ ਪਰਬਤ।
ਪਰਵਤ और ਦੋਨੋਂ ਮਿਲਾ ਕੇ।
ਦੋਨੋਂ ਮਿਲਾ ਕੇ ਕਰਾਇਆ 250-250 ml। ਅਸੀਂ ਬਾਈ ਨੂੰ ਪੁੱਛਦੇ ਹਾਂ ਵੀ ਤੁਸੀਂ ਨੇ ਇਹ ਵਰਤਿਆ, ਤੁਹਾਨੂੰ ਕੀ ਰਿਜ਼ਲਟ ਲੱਗਿਆ, ਝੋਨੇ 'ਚ ਕੀ ਫਰਕ ਹੈ, ਜਾਂ ਤੁਸੀਂ ਪਿਛਲੇ ਸਾਲਾਂ 'ਚ ਤੁਹਾਨੂੰ ਕੀ ਫਰਕ ਰਹਿੰਦਾ, ਇਹ ਵਰਤਣ ਨਾਲ ਤੁਹਾਨੂੰ ਕਿੰਨਾ ਕੁ ਆਪਾਂ ਨੂੰ ਵਧੀਆ ਝੋਨਾ ਦਿਖ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਜੀ, ਪਿੰਡ ਗੰਡੂਆ, ਮੋਬਾਈਲ ਨੰਬਰ 62392 16818।
ਤੇ ਤੁਸੀਂ ਨੇ ਬਾਈ ਜੀ Vesol ਕਿੰਨੇ ਦਿਨਾਂ ਤੇ ਵਰਤਿਆ ਹੈਗਾ?
ਇਹ ਆਪਾਂ ਨੇ 60 ਤੋਂ 65 ਦਿਨਾਂ ਦੀ ਜੀਰੀ ਤੇ ਸਪਰੇਅ ਕਰੀ ਤੀ ਇਹਦੀ Vesol ਦੀ।
ਕਿੰਨਾ ਡੋਜ਼ ਦਿੱਤੀ ਸੀ ਆਪਣੇ ਜੀ?
ਇਹ ਅੱਧਾ ਲੀਟਰ ਕਿੱਲੇ ਦਾ ਪਾਇਆ ਜੀ ਬਾਈ ਆਪਾਂ ਨੇ ਇਹ।
ਠੀਕ ਹੈ ਜੀ।
ਹਾਂ, ਪਰ
ਤੇ ਇੱਕ ਤੁਸੀਂ ਨੇ ਦੂਜੀ ਸਪਰੇਅ ਕਿੰਨੇ ਦਿਨਾਂ ਤੇ ਕਰੀ ਤੀ ਇਹਦੀ?
ਇਹ 80 ਤੋਂ 85 ਦਿਨਾਂ ਦੀ ਤੇ ਦੂਜੀ ਸਪਰੇਅ ਕਰੀ ਜੀ ਆਪਾਂ ਨੇ।
ਠੀਕ ਹੈ।
ਤੇ ਇਹਦਾ ਤੁਹਾਨੂੰ ਕੀ ਬੈਨੀਫਿਟ ਲੱਗਿਆ, ਤੁਹਾਨੂੰ ਕੀ ਫਰਕ ਲੱਗ ਰਿਹਾ?
ਬੈਨੀਫਿਟ ਤਾਂ ਆਇਆ ਬਾਈ, ਦੂਜਿਆਂ ਜੀਰੀਆਂ 'ਚ ਦੇਖੀਆਂ ਨੇ ਆਪਾਂ ਨੇ, ਵਿੱਚ ਤਾਂ ਫੜੇ ਦੀ ਪ੍ਰੋਬਲਮ ਬਹੁਤ ਆ ਉਹਨਾਂ 'ਚ। ਇਹਦੇ ਦਾਣਾ ਕਸੈਰ ਹੋਇਆ, ਨਸਾਰਾ ਕਸੈਰ ਹੋਇਆ ਤੇ ਝੰਡਾ ਪੱਤਾ ਐਨ ਖੜਿਆ ਤੰਦਰੁਸਤ ਹਰਾ ਭਰਾ।
ਹਲਦੀ की भी प्रॉब्लम नहीं है मेरे साथ, हल्दी रोग की प्रॉब्लम नहीं है।
ਹਲਦੀ ਰੋਗ ਦੀ ਨਹੀਂ ਕੋਈ ਪ੍ਰੋਬਲਮ ਆਪਣੀ ਹੈਗੀ ਕੋਈ, ਦੇਖ ਸਕਦੇ ਹੋ ਕੋਈ ਪਰਾਲ ਨਹੀਂ ਹੈਗਾ ਬਾਈ ਥੱਲੇ,
पूरा ਥੱਲੇ तक है, हरा पड़ा।
ਜਿਹੜਾ ਮਰਜ਼ੀ ਬੂਟਾ ਦੇਖ ਲਿਓ, ਤੰਦਰੁਸਤ ਖੜਾ ਸਾਰਾ।
ਕੋਈ ਮਰਜ਼ੀ ਪੇਡਾ।
ਤੇ ਤੁਸੀਂ ਜਗਸੀਰ ਬਾਈ ਕੁਛ ਕੀ ਸੁਝਾਅ ਦਿਓਗੇ ਕਿਸਾਨਾਂ ਨੂੰ ਇਹਦੇ ਵਾਸਤੇ?
ਆਪਾਂ ਕਿਸਾਨ ਵੀਰਾਂ ਨੂੰ ਕਹਿਣਾ ਵੀ 60-65 ਦਿਨਾਂ ਦੀ ਜੀਰੀ ਤੇ ਆਪਾਂ ਆਹ Vesol ਦੀ ਸਪਰੇਅ ਕਰੋ ਅੱਧਾ ਲੀਟਰ ਕਿੱਲੇ ਦਾ। ਇਹਦੇ ਨਾਲ ਝੋਨੇ ਦਾ ਨਸਾਰਾ ਕਸੈਰ ਨਿਸਰਦੀ ਹੈ, ਬਾਕੀ ਦੋਦਾ ਵਧੀਆ ਭਰਦਾ।
80 ਤੋਂ 85
80 ਤੋਂ 85 ਦਿਨਾਂ ਦੀ ਤੇ
ਦੋਨੇ
ਪਰਬਤ ਤੇ Vesol ਦੋਵਾਂ ਦੀ ਬੈਸਟ ਰਿਜ਼ਲਟ ਰਹਿੰਦਾ।
आ दिखाओ दाना, ये ਬੱਲੀ दाना और मुंजर है पूरे साफ बोल दो उसमें।
ਮੁੰਜਰ ਚਮਕ ਦਾਣੇ ਨੇ ਬਈ, ਚਮਕ ਦਾਣੇ ਦੀ ਦੇਖੋ,
ਬੱਲੀ
है बोतल करके दो।
ਬਾਕੀ ਟੋਕੇ
ਦਾ ਸਾਈਜ਼।
बल्ली का साइज, दाना, लड़िया पूरी एन भरी हुई है, पूरी फुल,
ਖੜੇ ਨੇ ਸਾਰੇ, ਕਿਸੇ ਚ ਫੜਾ ਨਹੀਂ ਹੈਗਾ ਦਾਣੇ 'ਚ।
ਇੱਕ ਦਾਣਾ ਵੀ ਖਾਲੀ ਨਹੀਂ ਹੈਗਾ ਕਿਤੇ।
पूरा फुल भरे हुए दाने सारे।